ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਾਧ ਸੰਗਤ ਜੀ, ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਜਿਹੜਾ ਸਬਜੈਕਟ ਹੈ, ਉਹ ਹੈ ਸਿੱਖ ਦਾ ਆਚਰਣ, ਸਿੱਖ ਦਾ ਕਰੈਕਟਰ। ਆਪਾਂ ਬਾਣੀ ਵਿੱਚ ਪੜ੍ਹਦੇ ਹਾਂ ਪਾਵਨ ਅੰਗ ਇੱਕ ਸੌ ਉਨਤਾਲੀ ਮਾਝ ਰਾਗ ਦੇ ਅੰਦਰ ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਦਾ ਬੜਾ ਸੁੰਦਰ ਫਰਮਾਨ ਹੈ, ਅੱਖੀਂ ਬਾਝੋਂ ਵੇਖਣਾ। ਅੱਖਾਂ ਤੋਂ ਬਿਨਾਂ ਕਿਵੇਂ ਦੇਖੀਦਾ ਏ? ਅੱਖੀਂ ਬਾਝੋਂ ਵੇਖਣਾ ਭਾਵ ਕਿ ਜੇ ਅੱਖਾਂ ਨੂੰ ਪਰਾਇਆ ਰੂਪ ਤੱਕਣ ਦੀ ਵਾਦੀ ਵੱਲੋਂ ਹਟਾ ਕੇ ਤੇ ਜਗਤ ਨੂੰ ਵੇਖਿਆ ਜਾਵੇ। ਬਿਨ ਕੰਨਾਂ ਸੁਣਨਾ, ਕੰਨਾਂ ਤੋਂ ਬਿਨਾਂ ਸੁਣਿਆ ਜਾਵੇ, ਭਾਵ ਕਿ ਇਹ ਨਿੰਦਿਆ ਚੁਗਲੀ ਤੋਂ ਰਹਿਤ ਸਤਿਗੁਰੂ ਦੀ ਬਾਣੀ ਸੁਣੀ ਜਾਵੇ, ਨਿੰਦਿਆ ਚੁਗਲੀ ਨੂੰ ਤਿਆਗ ਕੇ। ਅੱਖੀਂ ਬਾਝੋਂ ਵੇਖਣਾ, ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ, ਕਿ ਪੈਰਾਂ ਨਾਲ ਮੰਦੇ ਪਾਸੇ ਵੱਲ ਨਾ ਚੱਲਿਆ ਜਾਵੇ। ਬਿਨ ਹੱਥਾਂ ਕਰਨਾ, ਹੱਥਾਂ ਨਾਲ ਕਿਸੇ ਦਾ ਪਰਾਇਆ ਨੁਕਸਾਨ ਨਾ ਕੀਤਾ ਜਾਵੇ। ਜੀਭੈ ਬਾਝੋਂ ਬੋਲਣਾ, ਕਿਉਂਕਿ ਜਿਹੜਾ ਫਾਲਤੂ ਦਾ ਬੋਲਣਾ, ਵਿਅਰਥ ਦਾ ਬੋਲਣਾ ਹੈ, ਨਿੰਦਿਆ ਚੁਗਲੀ ਵਗੈਰਾ ਇਹ ਨਾ ਕਰੇ। ਜੀਭੇ ਬਾਝੋਂ ਬੋਲਣਾ ਤੇ ਜੀਭ ਦੇ ਨਾਲ ਸਤਿਗੁਰੂ ਦਾ ਜਸ ਗਾਵੇ, ਪਰਮਾਤਮਾ ਦੀ ਬਾਣੀ ਗਾਵੇ, ਉਹਦਾ ਨਾਮ ਜਪੇ। ਜੀਭੈ ਬਾਝੋਂ ਬੋਲਣਾ ਇਉਂ ਜੀਵਤ ਮਰਨਾ, ਨਾਨਕ ਹੁਕਮ ਪਛਾਣ ਕੇ ਇਉਂ ਖਸਮੈ ਮਿਲਣਾ। ਵੀ ਜੇ ਆਪਾਂ ਆਪਣੇ ਗਿਆਨ ਇੰਦਰੀਆਂ ਨੂੰ ਸਮਝ ਲਈਏ ਵੀ ਇਹ ਗੁਰੂ ਦੇ ਹੁਕਮ ਦੇ ਵਿੱਚ ਇਹਨਾਂ ਨੂੰ ਕਿਵੇਂ ਚਲਾਉਣਾ ਹੈ, ਤੇ ਸੋ ਇਸ ਤਰ੍ਹਾਂ ਕਰਕੇ ਪ੍ਰਮਾਤਮਾ ਨੂੰ ਪਾ ਲਈਦਾ ਹੈ। ਇਸ ਸਮਝ ਦੇ ਅਨੁਸਾਰ ਕਿ ਅੱਖਾਂ ਨਾਲ ਜਗਤ ਨੂੰ ਦੇਖਣਾ ਹੈ, ਪ੍ਰਮਾਤਮਾ ਨੂੰ ਦੇਖਣਾ ਹੈ, ਤੇ ਜੀਭ ਦੇ ਨਾਲ ਪ੍ਰਮਾਤਮਾ ਦਾ ਨਾਮ ਜਪਣਾ ਹੈ। ਸੋ ਅੱਖਾਂ ਦੇ ਨਾਲ ਕਿਸੇ ਦਾ ਪਰਾਇਆ ਰੂਪ ਨਾ ਦੇਖਿਆ ਜਾਵੇ, ਕੰਨਾਂ ਦੇ ਨਾਲ ਨਿੰਦਿਆ ਚੁਗਲੀ ਨਾ ਸੁਣੀ ਜਾਵੇ, ਪੈਰਾਂ ਦੇ ਨਾਲ ਕਿਸੇ ਗਲਤ ਪਾਸੇ ਨਾ ਜਾਇਆ ਜਾਵੇ, ਹੱਥਾਂ ਨਾਲ ਕੋਈ ਪਰਾਇਆ ਨੁਕਸਾਨ ਜਾਂ ਕੋਈ ਮੰਦਾ ਕੰਮ ਨਾ ਕੀਤਾ ਜਾਵੇ। ਸੋ ਇਹਦੇ ਵਿੱਚ ਬੜਾ ਸੁੰਦਰ ਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਇਆ ਗਿਆਨ ਇੰਦਰੀਆਂ ਤੋਂ ਦੀ ਵਰਤੋਂ ਅਸੀਂ ਕਿਵੇਂ ਕਰਨੀ ਆ। ਸੋ ਸਿੱਖ ਕਰੈਕਟਰ ਦੇ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਚਾਰ ਬੱਜਰ ਕੁਰਹਿਤਾਂ ਏ, ਜਿਵੇਂ ਕੇਸਾਂ ਦੀ ਬੇਅਦਬੀ ਕਰਨੀ ਜਾਂ ਕੁੱਠਾ ਖਾਣਾ ਜਾਂ ਤਮਾਕੂ ਖਾਣਾ, ਤੇ ਜਿਹੜਾ ਚੌਥਾ ਏ ਉਹ ਏ ਪਰ ਇਸਤਰੀ ਗਮਨ। ਇਹਦੇ ਚਾਰ ਬੱਜਰ ਕੁਰਹਿਤਾਂ ਵਿੱਚ ਵੀ ਇਹ ਵੱਡਾ ਪਾਪ ਦੱਸਿਆ ਹੈ ਸਤਿਗੁਰੂ ਜੀ ਨੇ। ਸੋ ਹਉ ਤਿਸ ਘੋਲ ਘੁਮਾਇਆ ਪਰ ਨਾਰੀ ਦੇ ਨੇੜ ਨਾ ਜਾਵੇ। ਤੇ ਆਪਾਂ ਜਦੋਂ ਪੜ੍ਹਦੇ ਹਾਂ ਰਹਿਤਨਾਮਿਆਂ ਦੇ ਵਿੱਚ, ਤੇ ਰਹਿਤਨਾਮਿਆਂ ਦੇ ਵਿੱਚ ਬੜਾ ਸੁੰਦਰ ਸਾਨੂੰ ਸਿੱਖਿਆ ਮਿਲਦੀ ਏ, ਪਰ ਬੇਟੀ ਕੋ ਬੇਟੀ ਜਾਣੇ, ਪਰ ਇਸਤਰੀ ਕੋ ਮਾਤ ਬਖਾਨੇ।
ਆਪਣੀ ਇਸਤਰੀ ਸੋ ਰਤ ਹੋਈ, ਰਹਿਤਵਾਨ ਗੁਰ ਕਾ ਸਿੰਘ ਸੋਈ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਸੋ ਜਿਹੜਾ ਸਿੱਖ ਆ ਨਾ, ਸਿੱਖ ਨੇ ਜਦੋਂ ਸਮਾਜ ਦੇ ਵਿੱਚ ਵਿਚਰਨਾ, ਦੁਨੀਆ ਵਿੱਚ ਵਿਚਰਨਾ ਹੈ, ਤੇ ਉਹਨੇ ਆਪਣੀ ਬਾਹਰ ਕੋਈ ਵੀ ਆ, ਉਹਨੇ ਹਰ ਲੜਕੀ ਨੂੰ ਆਪਣੀ ਜਿਵੇਂ ਉਹਦੀ ਘਰੇ ਭੈਣ ਹੈ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਸੋ ਉਹਨੇ ਉਸੇ ਭਾਵਨਾ ਨਾਲ ਦੇਖਣਾ ਹੈ ਜਿਹੜੀ ਭਾਵਨਾ ਨਾਲ ਆਪਣੇ ਜਿਹੜੀ ਘਰ ਭੈਣ ਹੁੰਦੀ ਆ, ਤੇ ਜਿਵੇਂ ਘਰ ਆਪਣੀ ਮਾਂ ਭੈਣ ਨੂੰ ਸਮਝਦਾ ਹੈ, ਉਸੇ ਤਰ੍ਹਾਂ ਬਿਲਕੁਲ ਉਸੇ ਤਰ੍ਹਾਂ ਸਮਝਣਾ ਹੈ। ਆਪਣੀ ਬੇਟੀ ਦੀ ਤਰ੍ਹਾਂ ਸਮਝਣਾ ਹੈ, ਆਪਣੀ ਮਾਤਾ ਦੀ ਤਰ੍ਹਾਂ ਸਮਝਣਾ ਹੈ, ਆਪਣੀ ਭੈਣ ਦੀ ਤਰ੍ਹਾਂ ਸਮਝਣਾ ਹੈ। ਸੋ ਇਹਦੀ ਜੀ ਸਾਨੂੰ ਰਹਿਤਨਾਮੇ ਦੇ ਵਿੱਚ ਬਹੁਤ ਸੁੰਦਰ ਇਹ ਸਿੱਖਿਆ ਮਿਲਦੀ ਹੈ। ਪਰ ਨਾਰੀ ਜੂਆ ਅਸਤ ਚੋਰੀ ਮਦਰਾ ਪਾਨ, ਪਾਂਚ ਐਬ ਜੈ ਜਗਤ ਮੈਂ ਤਜੇ ਸੋ ਸਿੰਘ ਸੁਜਾਨ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਸਾ ਜੀ ਕੀ ਵਾਰ ਦੇ ਵਿੱਚ ਪਾਂਧੇ ਨੂੰ, ਜਿਹੜਾ ਪੰਡਤ ਨੂੰ ਇਹ ਸਮਝਾਇਆ ਸੀ ਵੀ ਤੂੰ ਤੇ ਕੋਈ ਇਹੋ ਜਿਹਾ ਧਾਗਾ, ਕੋਈ ਇਹੋ ਜਿਹਾ ਜਨੇਊ ਆਪਣੇ ਗਿਆਨ ਇੰਦਰੀਆਂ ਨੂੰ ਪਾਇਆ ਨਹੀਂ ਵੀ ਜਿਹੜੇ ਇਹ ਵਿਕਾਰਾਂ ਵਾਲੇ ਪਾਸੇ ਨਾ ਜਾਣ, ਇਸੇ ਕਰਕੇ ਤੇਰੀ ਹਰ ਰੋਜ਼ ਬੇਇੱਜ਼ਤੀ ਹੁੰਦੀ ਹੈ। ਧਾਗ ਨਾ ਇੰਦਰੀ, ਕੋਈ ਇਹੋ ਜਿਹਾ ਧਾਗਾ ਆਪਣੇ ਗਿਆਨ ਇੰਦਰੀਆਂ ਨੂੰ ਤੂੰ ਨਹੀਂ ਪਾਇਆ, ਤੱਗ ਨਾ ਨਾਰੀ ਨਾੜੀਆਂ ਨੂੰ ਨਹੀਂ ਪਾਇਆ, ਭਲਕੇ ਥੁੱਕ ਪਵੇ ਨਿਤ ਦਾੜੀ। ਸੋ ਤੱਗ ਨਾ ਪੈਰੀ, ਤੱਗ ਨਾ ਹੱਥੀ, ਤੱਗ ਨਾ ਜਿਹਵਾ, ਤੱਗ ਨਾ ਅੱਖੀਂ, ਵੇ ਤੱਗਾ ਆਪੇ ਵੱਤੇ ਵਟ ਧਾਗੇ ਅਵਰਾ ਕੱਤੇ। ਪਾਤਸ਼ਾਹ ਜੀ ਨੇ ਕਿਹਾ ਸੀ ਕਿ ਜਿਹੜਾ ਅਸੀਂ ਜਨੇਊ ਪਾਇਆ ਨਾ, ਉਹ ਨਾ ਤੇ ਕਦੀ ਮੈਲਾ ਹੋਊਗਾ, ਨਾ ਸੜੂਗਾ, ਨਾ ਟੁੱਟੂਗਾ। ਉਹ ਸਦਾ ਨਾਲ ਨਿਭਣ ਵਾਲਾ ਹੈ, ਆਤਮਿਕ ਜੀਵਨ ਦੇ ਆਤਮਾ ਦੇ ਨਾਲ ਨਿਭਣ ਵਾਲਾ ਹੈ। ਤੇ ਪਾਤਸ਼ਾਹ ਜੀ ਨੇ ਕਿਹਾ ਸੀ ਦਇਆ ਕਪਾਹ ਸੰਤ, ਦਇਆ ਦੀ ਕਪਾਹ, ਸੰਤੋਖ ਦਾ ਸੂਤ, ਜੱਤ ਦੀਆਂ ਗੰਢਾਂ ਤੇ ਸੱਤ ਦਾ ਵੱਟ। ਇਸ ਤਰ੍ਹਾਂ ਦਾ ਕੋਈ ਜਨੇਊ ਹੈਗਾ ਹੀ ਤੇ ਤੂੰ ਸਾਨੂੰ ਪਾ ਦੇ, ਨਹੀਂ ਅਸੀਂ ਤੇ ਪਹਿਲਾਂ ਹੀ ਇਹ ਪਾਇਆ ਹੋਇਆ ਏ। ਪੰਡਤ ਪੁੱਛਦਾ ਸੀ ਨਾ ਵੀ ਤੁਸੀਂ ਕਿਹੜਾ ਜਨੇਊ ਪਾਇਆ ਹੋਇਆ? ਸੋ ਪਾਤਸ਼ਾਹ ਜੀ ਨੇ ਕਿਹਾ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ, ਇਹੋ ਜਨੇਊ ਜੀ ਕਾ ਹੈ ਤਾਂ ਪਾਂਡੇ ਘੱਤ। ਜਤ ਸਤ ਸੰਜਮ ਹਿਰਦੈ ਵਸਾਏ, ਚੌਥੇ ਪਦ ਕੋ ਜੇ ਮਨ ਪਤੀਆਏ। ਜੇ ਤੂੰ ਸਭ ਤੋਂ ਸੰਸਾਰ ਤੋਂ ਉੱਚਾ ਦਰਜਾ ਚਾਹਣਾ ਹੈ, ਸਭ ਤੋਂ ਉੱਪਰਲੀ ਪਦਵੀ ਤੇ ਜਾਣਾ ਚਾਹਣਾ ਹੈ, ਤਾਂ ਤੂੰ ਜਤ ਤੇ ਸੱਤ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰ। ਸੋ ਮੈਂ ਆਪ ਜੀ ਨੂੰ ਇੱਕ ਸਾਖੀ ਸੁਣਾਉਂਗਾ ਕਿ ਮਾਰਚ ਸੋਲਾਂ ਸੌ ਸਤਾਨਵੇਂ ਦੇ ਦਿਨ ਸਨ ਕਿ ਅਨੰਦਪੁਰ ਸਾਹਿਬ ਸੰਗਤਾਂ ਜਾ ਰਹੀਆਂ ਨੇ ਗੁਰੂ ਜੀ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ। ਗੁਰੂ ਗੋਬਿੰਦ ਸਿੰਘ ਜੀ ਦੇ ਦਸਵੰਧ ਦੀਆਂ ਦਸਵੰਧ ਇਕੱਠਾ ਕੀਤਾ ਆਪੋ ਆਪਣੇ ਇਲਾਕੇ ਵਿੱਚੋਂ, ਭੇਟਾਵਾਂ ਲਈਆਂ। ਰਸਤੇ ਵਿੱਚ ਰੰਗੜਾਂ ਨੇ ਰੰਗੜਾਂ ਦੇ ਇੱਕ ਟੋਲੇ ਨੇ ਸੰਗਤਾਂ ਤੇ ਹੱਲਾ ਕਰਕੇ ਸੰਗਤਾਂ ਤੋਂ ਕੀਮਤੀ ਭੇਟਾਵਾਂ ਖੋਹ ਲਈਆਂ।
ਤੇ ਇਸ ਗੱਲ ਦਾ ਜਦੋਂ ਪਤਾ ਗੁਰੂ ਸਾਹਿਬ ਜੀ ਨੂੰ ਲੱਗਾ ਤੇ ਸਿੱਖਾਂ ਦਾ ਇੱਕ ਜਥਾ ਭੇਜਿਆ ਰੰਗੜਾਂ ਨੂੰ ਸਜ਼ਾਵਾਂ ਦੇਣ ਵਾਸਤੇ, ਜਿਹੜੇ ਸੰਗਤਾਂ ਨੂੰ ਤੰਗ ਤੇ ਪਰੇਸ਼ਾਨ ਕਰਦੇ ਰਹਿੰਦੇ ਸਨ। ਤੇ ਸਿੱਖਾਂ ਨੇ ਰੰਗੜਾਂ ਨੂੰ ਸਜ਼ਾਵਾਂ ਦਿੱਤੀਆਂ ਤੇ ਭੇਟਾਵਾਂ ਵਾਪਸ ਲੈ ਕੇ ਆਏ ਨੇ। ਗੁਰੂ ਸਾਹਿਬ ਜੀ ਨੇ ਦੇਖਿਆ ਵੀ ਸਿੱਖਾਂ ਦੀ ਕੈਦ ਵਿੱਚ ਇੱਕ ਲੜਕੀ ਵੀ ਹੈ ਤੇ ਗੁਰੂ ਸਾਹਿਬ ਜੀ ਨੇ ਬੜਾ ਗੁੱਸੇ ਹੋਏ ਔਰ ਬੜੀਆਂ ਫਿਟਕਾਰਾਂ ਪਾਈਆਂ ਐਸਾ ਕਰਨ ਵਾਲਿਆਂ ਨੂੰ। ਤੇ ਪਾਤਸ਼ਾਹ ਜੀ ਕਹਿਣ ਲੱਗੇ ਵੀ ਲੜਕੀ ਨੂੰ ਕਹਿਣ ਲੱਗੇ ਵੀ ਇਹ ਤੇਰਾ ਘਰ ਹੈ, ਅਸੀਂ ਤੇਰੇ ਪਿਤਾ ਹਾਂ, ਤੂੰ ਸਾਡੀ ਬੇਟੀ ਹੈ, ਇੱਥੇ ਤੈਨੂੰ ਕੋਈ ਖਤਰਾ ਨਹੀਂ ਹੈ। ਤੇ ਸਿੱਖਾਂ ਨੂੰ ਕਿਹਾ ਵੀ ਬੜੇ ਆਦਰ ਸਤਿਕਾਰ ਦੇ ਨਾਲ, ਸਨਮਾਨ ਦੇ ਨਾਲ ਇਹਨੂੰ ਇਹਦੇ ਘਰੇ ਛੱਡ ਕੇ ਆਓ। ਸੋ ਸੰਗਤ ਸਿੱਖ ਕੁਝ ਸਿੱਖਾਂ ਨੇ ਬੇਨਤੀ ਕੀਤੀ, ਪਾਤਸ਼ਾਹ ਜੀ ਤੁਰਕ ਵੀ ਤੇ ਹਿੰਦੂਆਂ ਦੀਆਂ ਧੀਆਂ ਭੈਣਾਂ ਚੁੱਕ ਕੇ ਲੈ ਜਾਂਦੇ ਨੇ ਤੇ ਉਹਨਾਂ ਦੀ ਬੇਪੱਤੀ ਕਰਦੇ ਨੇ, ਤੁਰਕ ਤਾਂ ਹੀ ਸਿੱਧੇ ਹੋਣਗੇ ਨਾ ਜੇ ਅਸੀਂ ਉਹਨਾਂ ਤੋਂ ਬਦਲਾ ਲਵਾਂਗੇ। ਤੇ ਗੁਰੂ ਸਾਹਿਬ ਜੀ ਕਹਿਣ ਲੱਗੇ, ਇਹ ਜਦੋਂ ਸਿੱਖਾਂ ਨੇ ਇਹ ਕਿਹਾ ਨਾ, ਪੁਨ ਸਿੰਘਣ ਬੂਝੇ ਗੁਣ ਗੁਣ ਖਾਣੀ, ਸਗਲ ਤੁਰਕ ਭੁਗਵੇ ਹਿੰਦਵਾਣੀ, ਸਿੱਖ ਬਦਲਾ ਲੈ ਭਲਾ ਜਨਾਵੇ, ਗੁਰ ਸ਼ਾਸਤਰ ਕਿਉਂ ਵਰਜ ਹਟਾਵੇ। ਤੇ ਗੁਰੂ ਸਾਹਿਬ ਜੀ ਸਿੱਖਾਂ ਦੇ ਇਹ ਬੋਲ ਸੁਣ ਕੇ ਰੋਹ ਦੇ ਵਿੱਚ ਆ ਕੇ ਬੋਲੇ, ਪਾਤਸ਼ਾਹ ਜੀ ਕਹਿਣ ਲੱਗੇ, ਅਸੀਂ ਤੇ ਸਿੱਖਾਂ ਦਾ ਆਚਰਣ ਉੱਚਾ ਸੁੱਚਾ ਬਣਾ ਕੇ ਤੇ ਸਿੱਖ ਕੌਮ ਨੂੰ ਉਚਾਈਆਂ ਵਾਲੇ ਪਾਸੇ ਲੈ ਕੇ ਜਾਣਾ ਏ, ਘਟੀਆ ਕਿਰਦਾਰ ਦੇ ਮਾਲਕ ਬਣਾ ਕੇ ਆਮ ਸੰਸਾਰੀਆਂ ਦੇ ਵਿੱਚ ਨਹੀਂ ਰਲਣ ਦੇਣਾ। ਇਸ ਐਸਾ ਕਰਨ ਦੀ ਆਗਿਆ ਅਸੀਂ ਕਦੀ ਵੀ ਨਹੀਂ ਦੇ ਸਕਦੇ। ਸਤਿਗੁਰੂ ਜੀ ਬੜੇ ਰੋਹ ਦੇ ਵਿੱਚ ਆ ਕੇ ਬੋਲੇ, ਸੁਨ ਸਤਿਗੁਰ ਬੋਲੇ ਤਿਸ ਬੇਰੇ, ਹਮਲੇ ਹਮਲੇ ਜਾਨੋ ਪੰਥ ਉਚਾਰ ਉਚੇਰੇ, ਨਹਿ ਅਧੋਗਤ ਵਿਖੇ ਪੁਚਾਵੇਂ, ਤਾਂ ਤੇ ਕਲਮਲ ਕਰਨ ਹਟਾਵੇਂ। ਸੋ ਸਿੱਖਾਂ ਨੇ ਮਾਫੀ ਮੰਗੀ, ਲੜਕੀ ਨੂੰ ਬੜੇ ਆਦਰ ਸਨਮਾਨ ਦੇ ਨਾਲ ਉਹਦੇ ਘਰੇ ਛੱਡ ਕੇ ਆਏ ਤੇ ਅੱਗੇ ਵਾਸਤੇ ਤੂੰ ਐਸਾ ਕਰਨ ਦੀ ਉਹਨਾਂ ਨੇ ਮਾਫੀ ਮੰਗੀ ਗੁਰੂ ਸਾਹਿਬ ਜੀ ਤੋਂ। ਸੋ ਜਦੋਂ ਸਾਨੂੰ ਆਪਣੇ ਇਤਿਹਾਸ ਤੇ ਮਾਣ ਕਰਨਾ ਚਾਹੀਦਾ ਹੈ ਕਿ ਗੁਰੂ ਸਾਹਿਬਾਨਾਂ ਨੇ ਇੱਕ ਐਸੀ ਜੀਵਨ ਜਾਚ ਸਿੱਖ ਨੂੰ ਸਿਖਾਈ ਆ ਵੀ ਇੱਕ ਨਾ ਕਾਜੀ ਨੂਰ ਮੁਹੰਮਦ ਤੇ ਇਤਿਹਾਸਕਾਰ ਹੋਇਆ ਮੁਸਲਮਾਨ, ਬੜਾ ਕੱਟੜ ਮੁਸਲਮਾਨ ਸੀ, ਸਿੱਖਾਂ ਤੇ ਬੜਾ ਲੱਗਦਾ ਸੀ, ਪਰ ਉਹ ਸਿੱਖਾਂ ਨਾਲ ਈਰਖਾ ਕਰਦਾ ਹੋਇਆ ਵੀ ਸਿੱਖਾਂ ਦੀ ਤਾਰੀਫ ਕਰਦਾ, ਸਿਫਤ ਕਰਦਾ ਹੈ। ਸਿੱਖਾਂ ਨੂੰ ਉਹ ਸੱਗ ਕਹਿੰਦਾ, ਸੱਗ ਤੋਂ ਭਾਵ ਕੁੱਤੇ। ਉਹ ਲਿਖਦਾ ਹੈ ਆਪਣੀ ਕਿਤਾਬ ਦੇ ਵਿੱਚ ਵੀ ਇਹ ਸੱਗ ਭਾਵ ਇਹ ਕੁੱਤੇ ਕਿਸੇ ਨਾਮਰਦ ਉੱਤੇ ਵਾਰ ਨਹੀਂ ਕਰਦੇ, ਮੈਦਾਨ ਵਿੱਚ ਭੱਜੇ ਜਾਂਦੇ ਦਾ ਰਾਹ ਨਹੀਂ ਰੋਕਦੇ, ਭੱਜੇ ਜਾਂਦੇ ਤੇ ਵਾਰ ਨਹੀਂ ਕਰਦੇ। ਔਰਤ ਭਾਵੇਂ ਕਿਤਨੀ ਵੀ ਸੁੰਦਰ ਹੋਵੇ, ਰਾਣੀ ਹੋਵੇ, ਭਾਵੇਂ ਦਾਸੀ ਹੋਵੇ, ਉਹਨੂੰ ਤੇ ਉਹਦੇ ਗਹਿਣੇ ਗੱਟੇ ਆਦਿ ਨੂੰ ਛੂੰਹਦੇ ਤੱਕ ਨਹੀਂ। ਇਹਨਾਂ ਦੇ ਵਿੱਚ ਕੋਈ ਚੋਰ ਨਹੀਂ ਹੁੰਦਾ, ਕੋਈ ਜਨਾਹਕਾਰ ਨਹੀਂ ਹੁੰਦਾ, ਭਾਵ ਕੋਈ ਵਿਸ਼ਈ ਨਹੀਂ ਹੁੰਦਾ। ਔਰਤ ਭਾਵੇਂ ਜਵਾਨ ਹੋਵੇ ਭਾਵੇਂ ਬੁੱਢੜੀ, ਉਹਨੂੰ ਬੁੱਢੀ ਆਖਦੇ ਹਨ। ਬੁੱਢੀ ਇੱਕ ਸਤਿਕਾਰ ਵਾਲਾ ਸ਼ਬਦ ਹੈ, ਹਿੰਦੀ ਜ਼ਬਾਨ ਦਾ ਸ਼ਬਦ ਹੈ। ਤੇ ਇਹਨਾਂ ਵਿੱਚ ਕੋਈ ਚੋਰੀ ਨਹੀਂ ਕਰਦਾ, ਕਿਉਂਕਿ ਚੋਰਾਂ ਨੂੰ ਤੇ ਵਿਸ਼ਈਆਂ ਨੂੰ ਇਹ ਆਪਣੇ ਮਿੱਤਰ ਨਹੀਂ ਬਣਾਉਂਦੇ।
ਤੇ ਅਖੀਰ ਤੇ ਉਹ ਫਿਰ ਕਹਿੰਦਾ ਏ ਵੀ ਸੱਚ ਇਹਨਾਂ ਕੁੱਤਿਆਂ ਨੂੰ ਕੁੱਤੇ ਨਾ ਆਖੋ, ਸੱਚ ਪੁੱਛੋ ਤੇ ਇਹ ਸ਼ੇਰ ਨੇ। ਜਦੋਂ ਰਨ ਵਿੱਚ ਖੰਡਾ ਚੱਲਦਾ ਹੈ ਨਾ, ਤੇ ਇਹ ਸ਼ੇਰਾਂ ਜਿਹੀ ਦਲੇਰੀ ਨਾਲ ਨਾਲ ਲੋਹਾ ਖੜਕਾਉਂਦੇ ਨੇ। ਵੇਖੋ, ਇੱਕ ਜਿਹੜਾ ਕਾਜੀ ਨੂਰ ਮੁਹੰਮਦ ਹੈ, ਇੱਕ ਇਤਿਹਾਸਕਾਰ ਹੈ, ਸਿੱਖਾਂ ਤੇ ਬੜਾ ਲੱਗਦਾ ਏ, ਤੇ ਉਹ ਵੀ ਸਿੱਖਾਂ ਦੀ ਤਾਰੀਫ ਕਰ ਰਿਹਾ, ਸਿੱਖਾਂ ਦੇ ਕਿਰਦਾਰ ਦੀ ਤਾਰੀਫ ਕਰ ਰਿਹਾ। ਤੇ ਸਿੱਖ ਜਦੋਂ ਵੀ ਅਠਾਰ੍ਹਵੀਂ ਸਦੀ ਦੇ ਵਿੱਚ ਵੀ ਇਹ ਸਿੱਖ ਹੋਏ ਨੇ, ਤੇ ਆਪ ਜੀ ਨੂੰ ਪਤਾ ਵੀ ਜਿਵੇਂ ਜੱਸਾ ਸਿੰਘ ਆਹਲੂਵਾਲੀਆ, ਨਵਾਬ ਕਪੂਰ ਸਿੰਘ ਹੋਣੀ, ਫਿਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਵੀ ਇਹ ਕਿਤਨੀਆਂ ਹਿੰਦੂਆਂ ਦੀਆਂ ਬਹੁ ਬੇਟੀਆਂ ਨੂੰ ਛੁਡਾ ਕੇ ਲਿਆਉਂਦੇ ਸਨ, ਆਪਣੀਆਂ ਜਾਨਾਂ ਨੂੰ ਇਹ ਮੰਨ ਲਓ ਵੀ ਖਤਰੇ ਦੇ ਵਿੱਚ ਪਾ ਕੇ, ਆਪਣੀਆਂ ਜਾਨਾਂ ਤਲੀ ਤੇ ਰੱਖ ਕੇ ਹਿੰਦੂਆਂ ਦੀਆਂ ਬਹੁ ਬੇਟੀਆਂ ਨੂੰ ਅਹਿਮਦ ਸ਼ਾਹ ਅਬਦਾਲੀ ਦੇ ਕੈਦ ਵਿੱਚੋਂ ਛਡਾਉਣਾ ਤੇ ਬੜੇ ਆਦਰ ਸਨਮਾਨ ਨਾਲ ਉਹਨਾਂ ਨੂੰ ਉਹਨਾਂ ਦੇ ਘਰੇ ਛੱਡ ਕੇ ਆਉਣਾ। ਤੇ ਜਿੱਥੇ ਵੀ ਕਿਤੇ ਜੰਗ ਜਿੱਤਦੇ ਸਨ, ਸ਼ੇਰੇ ਪੰਜਾਬ ਨੇ ਵੀ ਸਾਰੀ ਸਿੱਖ ਫੌਜ ਨੂੰ ਇਹ ਹੁਕਮ ਸੀ ਵੀ ਇੱਕ ਤੇ ਭੱਜੇ ਜਾਂਦੇ ਤੇ ਵਾਰ ਨਹੀਂ ਕਰਨਾ ਤੇ ਕਿਸੇ ਔਰਤ ਔਰਤ ਤੇ ਹੱਥ ਨਹੀਂ ਚੁੱਕਣਾ। ਦੁਸ਼ਮਣ ਦੀ ਔਰਤ ਨੂੰ ਵੀ ਆਪਣੀ ਮੰਨ ਲਓ ਵੀ ਮਾਤਾ ਬੇਟੀ ਕਰਕੇ ਜਾਣਨਾ ਹੈ। ਸੋ ਇਹ ਸਾਡੇ ਸਿੱਖਾਂ ਦਾ ਇਹ ਆਚਰਣ ਹੈ। ਸਰਦਾਰ ਹਰੀ ਸਿੰਘ ਨਲੂਏ ਦੇ ਜਦੋਂ ਆਪਾਂ ਸਾਖੀ ਪੜ੍ਹਦੇ ਹਾਂ ਤੇ ਇੱਕ ਉੱਨੀ ਸਾਲਾਂ ਦੀ ਪਠਾਣਾਂ ਦੀ ਲੜਕੀ ਆ ਬਾਨੋ, ਉਹਨੇ ਸਰਦਾਰ ਹਰੀ ਸਿੰਘ ਨਲੂਏ ਨੂੰ ਕਿਹਾ ਸੀ ਕਿ ਤੇਰੇ ਜੈਸਾ ਬੱਚਾ ਮੈਨੂੰ ਆਪਣੀ ਕੁੱਖ ਦੇ ਵਿੱਚੋਂ ਚਾਹੀਦਾ ਹੈ। ਤੇ ਉਹਨੇ ਕਿਹਾ ਜੇ ਮੇਰੇ ਵਰਗਾ ਬੱਚਾ ਚਾਹੀਦਾ ਹੈ, ਮੇਰੇ ਵਰਗਾ ਪੁੱਤਰ ਚਾਹੀਦਾ ਹੈ, ਤੇ ਮੈਨੂੰ ਹੀ ਆਪਣਾ ਪੁੱਤਰ ਬਣਾ ਲਾ। ਤੇ ਅਖੀਰ ਤੱਕ ਜਿਤਨੇ ਸਮੇਂ ਤੱਕ ਸਰਦਾਰ ਹਰੀ ਸਿੰਘ ਨਲੂਆ ਜੀ ਜਿਉਂਦੇ ਰਹੇ ਨੇ ਜਿਉਂਦੇ ਰਹੇ ਨੇ ਤੇ ਉੱਨੀ ਸਾਲ ਦੀ ਲੜਕੀ ਨੂੰ ਆਪਣੀ ਮਾਂ ਕਹਿੰਦੇ ਰਹੇ ਨੇ, ਤੇ ਉਹ ਸਰਦਾਰ ਹਰੀ ਸਿੰਘ ਨਲੂਏ ਨੂੰ ਆਪਣਾ ਪੁੱਤਰ ਕਹਿੰਦੀ ਸੀ। ਸੋ ਇਹ ਸਿੱਖਾਂ ਦਾ ਆਚਰਣ ਹੈ, ਸਿੱਖਾਂ ਦਾ ਕਰੈਕਟਰ ਆ। ਹੋਰ ਵੀ ਬਹੁਤ ਸਾਰੀਆਂ ਸਾਖੀਆਂ ਹੈਗੀਆਂ ਨੇ, ਖੈਰ ਵੀਡੀਓ ਵੀ ਲੰਬੀ ਇਹ ਨਾ ਹੋ ਜਾਵੇ, ਇਸ ਕਰਕੇ ਮੈਂ ਇਤਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰਨੀਆਂ ਤੇ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਔਰ ਮੈਂ ਇਹੀ ਬੇਨਤੀ ਕਰਨੀ ਚਾਹੂੰਗਾ ਵੀ ਅੱਜ ਸਿੱਖ ਕੌਮ ਇੰਨੀ ਬਲਵਾਨ ਕਿਉਂ ਸੀ? ਇੰਨੀ ਥੋੜ੍ਹੀ ਗਿਣਤੀ ਦੇ ਹੋਣ ਦੇ ਬਾਵਜੂਦ ਵੀ ਐਡੀ ਵੱਡੀ ਮੁਗਲ ਸਲਤਨਤ, ਇੰਨੀ ਸ਼ਕਤੀ ਉਹਨਾਂ ਦੇ, ਮੰਨ ਲਓ ਵੀ ਇੰਨੇ ਉਹਨਾਂ ਕੋਲ ਇੰਨੀਆਂ ਫੌਜਾਂ, ਇੰਨੀ ਉਹਨਾਂ ਦੀ ਗਿਣਤੀ, ਇੰਨੇ ਹਥਿਆਰ, ਇੰਨਾ ਉਹਨਾਂ ਕੋਲ ਧਨ ਦੌਲਤ, ਤੇ ਸਿੱਖਾਂ ਕੋਲ ਤਾਂ ਕੁਛ ਵੀ ਨਹੀਂ। ਇਹਨਾਂ ਕੋਲ ਕੀ ਸੀ? ਇੱਕ ਕਿਰਦਾਰ ਸੀ ਇਹਨਾਂ ਦਾ, ਸੀ ਗੁਰੂ ਤੇ ਵਿਸ਼ਵਾਸ, ਗੁਰੂ ਦੇ ਨਾਮ ਤੇ ਵਿਸ਼ਵਾਸ, ਆਪਣੇ ਗੁਰੂ ਤੇ ਵਿਸ਼ਵਾਸ। ਸੋ ਆਪਣੇ ਗੁਰੂ ਤੇ ਜਿੰਨਾ ਵਿਸ਼ਵਾਸ ਹੋਵੇ, ਆਪਣੇ ਗੁਰੂ ਨਾਲ ਜਿੰਨਾ ਪਿਆਰ ਹੋਵੇ, ਆਪਾਂ ਗੁਰੂ ਨੂੰ ਜਿੰਨਾ ਹਾਜ਼ਰ ਨਾਜ਼ਰ ਸਮਝਾਂਗੇ, ਉਤਨਾ ਹੀ ਸਾਡਾ ਜੀਵਨ ਆ ਜਿਹੜਾ ਉਹ ਪਵਿੱਤਰ ਹੋਊਗਾ। ਸਾਡਾ ਜਿਹਦਾ ਕਰੈਕਟਰ ਦਾ ਸਹੀ ਆ, ਜਿਹਦਾ ਜਿਹਦਾ ਜੀਵਨ ਉੱਚੇ ਆਚਰਣ ਵਾਲਾ ਜੀਵਨ ਆ ਨਾ, ਉਹਨੂੰ ਕੋਈ ਹਰਾ ਨਹੀਂ ਸਕਦਾ। ਦੁਨੀਆ ਦੀ ਕੋਈ ਵੀ ਤਾਕਤ ਉਹਨੂੰ ਹਰਾ ਨਹੀਂ ਸਕਦੀ, ਉਹਨੂੰ ਕੋਈ ਨੀਵਾਂ ਨਹੀਂ ਵਿਖਾ ਸਕਦੀ। ਜਿਹਦਾ ਜਿਹੜਾ ਆਪਣੇ ਕਰੈਕਟਰ ਵਿੱਚ ਪੂਰਾ ਹੈ, ਜਿਹੜਾ ਆਪਣੇ ਗੁਰ ਮੇਰੇ ਸੰਗ ਸਦਾ ਹੈ ਨਾਲੇ, ਆਪਣੇ ਗੁਰੂ ਨੂੰ ਸਦਾ ਹਾਜ਼ਰ ਨਾਜ਼ਰ ਸਮਝਦਾ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸੰਭਾਲੇ। ਜਿਹੜਾ ਪਰਮਾਤਮਾ ਨੂੰ ਹਰ ਵੇਲੇ ਆਪਣੇ ਅੰਗ ਸੰਗ ਸਮਝਦਾ ਹੈ ਤੇ ਉਹਦਾ ਤੇ ਉਹ ਫਿਰ ਗੁਰੂ ਨੂੰ ਆਪਣੇ ਹਾਜ਼ਰ ਨਾਜ਼ਰ ਅੰਗ ਸੰਗ ਸਮਝੇਗਾ, ਉਹ ਫਿਰ ਕਦੀ ਪਾਪ ਕਰੇਗਾ ਹੀ ਨਹੀਂ। ਔਰ ਜਿਹੜਾ ਆਪਣੇ ਗੁਰੂ ਦੇ ਕਹਿਣੇ ਤੇ ਚੱਲਦਾ ਹੈ ਕਿ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣਾਈ। ਵੀ ਕੋ ਕੋਈ ਇੱਥੇ ਬੇਗਾਨਾ ਨਹੀਂ ਹੈ, ਕੋਈ ਵੈਰੀ ਨਹੀਂ, ਜਿੰਨੇ ਵੀ ਧਰਤੀ ਤੇ ਲੋਕ ਨੇ ਸਾਰਾ ਇਹ ਆਪਣਾ ਹੀ ਪਰਿਵਾਰ ਹੈ, ਸਾਰੇ ਰੱਬ ਦੇ ਹੀ, ਪਰਮੇਸ਼ਰ ਦੇ ਹੀ ਜੀ ਨੇ। ਔਰ ਹਰ ਇੱਕ ਨਾਲ ਇਹ ਮੰਨ ਲਓ ਵੀ ਆਪਣੀ ਜਿਹੜੀ ਭਾਵਨਾ ਹੈ ਸਾਡੀ, ਉਹ ਸਾਨੂੰ ਗੁਰੂ ਸਾਹਿਬਾਨ ਨੇ ਜੋ ਸਿਖਾਇਆ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਜਿੰਨੀ ਵੀ ਗੁਰਬਾਣੀ ਪੜ੍ਹੀ ਜਾਵਾਂਗੇ ਦਿਨੋਂ ਦਿਨ, ਬਾਣੀ ਪੜ੍ਹਨ ਦੇ ਨਾਲ ਕੀ ਹੋਊਗਾ ਕਿ ਜਿਹੜੀ ਮਨ ਦੇ ਅੰਦਰ ਜਨਮਾਂ ਜਨਮਾਂਤਰਾਂ ਦੀ ਮੈਲ ਭਰੀ ਹੋਈ ਹੈ, ਇਹ ਸਾਰੀ ਨਿਕਲ ਜਾਏਗੀ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ, ਖਨਲੀ ਧੋਤੀ ਉਜਲੀ ਨਾ ਹੋਵੀ, ਜੇ ਸੋ ਧੋਵਨ ਪਾਹ। ਭਰੀਏ ਮਤ ਪਾਪਾਂ ਕੇ ਸੰਗ, ਉਹ ਤੋਪੈ ਨਾਮੈ ਕੈ ਰੰਗ। ਗੁਣ ਗਾਵਤ ਤੇਰੀ ਉਤਰਸ ਮੈਲ। ਕਿ ਇਹ ਮਨ ਦੇਖਿਆ ਕਿੰਨਾ ਮੈਲ ਹੈ ਤੇ ਕਿੰਨੇ ਇਹਦੇ ਚ ਭੈੜੇ ਭੈੜੇ ਫੁਰਨੇ ਤੇ ਕਿੰਨੇ ਵਿਚਾਰ ਚੱਲਦੇ ਨੇ, ਉਹ ਸਾਰਾ ਗੰਦ ਧੋਤਾ ਜਾਏਗਾ, ਸਾਰੀ ਮੈਲ ਜਨਮਾਂ ਜਨਮਾਂਤਰਾਂ ਦੀ ਧੋਤੀ ਜਾਏਗੀ। ਸੋ ਆਪਾਂ ਗੁਰੂ ਦੇ ਨਾਲ ਜੁੜੀਏ, ਗੁਰੂ ਨੂੰ ਹਾਜ਼ਰ ਨਾਜ਼ਰ ਸਮਝੀਏ ਔਰ ਸਾਰੇ ਆਪਾਂ ਜਿਹੜਾ ਹੈਗਾ ਵਾ ਇਸ ਸੰਸਾਰ ਦੇ ਵਿੱਚ ਇਸ ਤਰ੍ਹਾਂ ਵਿਚਰੀਏ ਕਿ ਆਪਣਾ ਪਰਿਵਾਰ ਹੈ ਸਾਰਾ, ਹਰ ਇੱਕ ਦਾ ਦੁੱਖ ਸੁੱਖ ਵੰਡਾਈਏ, ਹਰ ਇੱਕ ਦੀ ਧੀ ਭੈਣ ਨੂੰ ਆਪਣੀ ਧੀ ਭੈਣ ਸਮਝੀਏ, ਆਪਣੇ ਮਾਤਾ ਬਜ਼ੁਰਗਾਂ ਨੂੰ ਆਪਣੇ ਮਾਤਾ ਪਿਤਾ ਸਮਝੀਏ। ਜਿੱਥੇ ਵੀ ਸਾਡੀ ਕਿਤੇ ਕੋਈ ਲੋੜ ਪੈਂਦੀ ਆ, ਉੱਥੇ ਅਸੀਂ ਉਹਨਾਂ ਦੇ ਕੰਮ ਆਈਏ ਔਰ ਸੱਚ ਦੇ ਜੀਵਨ ਤੇ ਚੱਲੀਏ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।